ਬਦਲਾਵ ਦਾ ਤੁਸੀਂ ਨਾਅਰਾ ਦੇ ਕੇ ਆਏ ਸੀ ਧਾਲੀਵਾਲ ਸਾਹਿਬ, ਕੀ ਬਦਲਾਵ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ। ਕੋਈ ਬਦਲਾਵ ਨਹੀਂ ਹੋਇਆ, 1% ਬਦਲਾਵ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਦੱਸਾਂ, ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭ੍ਰਿਸ਼ਟਾਚਾਰ ਦੀ, ਭ੍ਰਿਸ਼ਟਾਚਾਰ, ਭ੍ਰਿਸ਼ਟਾਚਾਰ ਅਸੀਂ ਕਰਦੇ ਹਾਂ। ਕਿਹੜਾ ਭ੍ਰਿਸ਼ਟਾਚਾਰ ਬੰਦ ਹੋਇਆ, ਮੈਨੂੰ ਦੱਸੋ। ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ ਕਿ ਡਾਕਟਰ ਸਾਹਿਬ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ, ਜਿਹੜਾ ਭ੍ਰਿਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ। ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ, ਜਿਹੜਾ ਬਿਜ਼ਨਸਮੈਨ ਹੈ, ਕਹਿੰਦਾ ਮੈਂ ਪਹਿਲੇ ਫੋਨ ਕੀਤਾ ਕੰਮ ਕਰਾਉਣ ਲਈ ਆਪਣਾ, ਮੇਰੇ ਕੋਲ ਰਿਸ਼ਵਤ ਮੰਗੀ ਗਈ 1 ਲੱਖ ਰੁਪਈਆ, ਤੇ ਜਦੋਂ ਮੈਂ ਕਿਸੇ ਐਮਐਲਏ ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ 5 ਲੱਖ ਰੁਪਈਆ। ਇਹ ਬਦਲਾਵ ਹੈ ਸਰਕਾਰ ਦਾ? ਇਹ ਕਿੱਦਾਂ ਦਾ ਬਦਲਾਵ ਹੈ? ਇਹ ਕੋਈ ਬਦਲਾਵ ਨਹੀਂ ਹੈ। ਬਦਲਾਵ ਦਾ ਤੁਸੀਂ ਨਾਅਰਾ ਦੇ ਕੇ ਆਏ ਸੀ ਧਾਲੀਵਾਲ ਸਾਹਿਬ, ਕੀ ਬਦਲਾਵ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ। ਕੋਈ ਬਦਲਾਵ ਨਹੀਂ ਹੋਇਆ, 1% ਬਦਲਾਵ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਦੱਸਾਂ, ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭ੍ਰਿਸ਼ਟਾਚਾਰ ਦੀ, ਭ੍ਰਿਸ਼ਟਾਚਾਰ, ਭ੍ਰਿਸ਼ਟਾਚਾਰ ਅਸੀਂ ਕਰਦੇ ਹਾਂ। ਕਿਹੜਾ ਭ੍ਰਿਸ਼ਟਾਚਾਰ ਬੰਦ ਹੋਇਆ, ਮੈਨੂੰ ਦੱਸੋ। ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ ਕਿ ਡਾਕਟਰ ਸਾਹਿਬ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ, ਜਿਹੜਾ ਭ੍ਰਿਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ। ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ, ਜਿਹੜਾ ਬਿਜ਼ਨਸਮੈਨ ਹੈ, ਕਹਿੰਦਾ ਮੈਂ ਪਹਿਲੇ ਫੋਨ ਕੀਤਾ ਕੰਮ ਕਰਾਉਣ ਲਈ ਆਪਣਾ, ਮੇਰੇ ਕੋਲ ਰਿਸ਼ਵਤ ਮੰਗੀ ਗਈ 1 ਲੱਖ ਰੁਪਈਆ, ਤੇ ਜਦੋਂ ਮੈਂ ਕਿਸੇ ਐਮਐਲਏ ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ 5 ਲੱਖ ਰੁਪਈਆ। ਇਹ ਬਦਲਾਵ ਹੈ ਸਰਕਾਰ ਦਾ? ਇਹ ਕਿੱਦਾਂ ਦਾ ਬਦਲਾਵ ਹੈ? ਇਹ ਕੋਈ ਬਦਲਾਵ ਨਹੀਂ ਹੈ।